ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਜਿਵੇਂ ਤੁਹਾਨੂੰ ਪਤਾ, ਤੁਸੀਂ ਪਿਛਲੀ ਵੀਡੀਓ ਦੇਖਿਆ ਵੀ ਹੋਣਾਗਾ ਵੀ ਆਪਾਂ ਸੋਲਰ ਪਾਵਰ ਪਲਾਂਟ ਲਗਵਾ ਰਹੇ ਹਾਂ। ਤੇ ਅੱਜ ਆਏ ਹੋਏ ਨੇ ਬਾਈ ਹੋਣੀ ਵਾਇਰਿੰਗ ਕਰਨ ਉਹਦੀ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਵਾਇਰਿੰਗ ਦਾ ਪੂਰਾ ਪ੍ਰੋਸੈਸ। ਤੇ ਜਿਹੜੀ ਅਰਥਿੰਗ ਤੀ ਉਹ ਬਾਈ ਹੋਣੀ ਪਹਿਲਾਂ ਕਰ ਗਏ ਤੀ। ਇੱਧਰੋਂ ਇੱਕ ਅਰਥ ਉਹ ਚੜ੍ਹਦਾ ਜੀ ਤੇ ਦੂਜਾ ਅਰਥ ਆ ਨਾਲ ਨਾਲ ਉੱਤੇ ਜਾ ਰਿਹਾ। ਤੇ ਚਲੋ ਉੱਤੇ ਚੱਲਦੇ ਆ, ਹੁਣ ਤੁਹਾਨੂੰ ਦਿਖਾਉਂਦੇ ਆ ਸੋਲਰ ਸਿਸਟਮ ਦੀ ਵਾਇਰਿੰਗ ਦਾ ਪ੍ਰੋਸੈਸ। ਬਾਈ ਹੋਣੀ ਲੱਗੇ ਹੋਏ ਨੇ। ਲਓ ਜੀ, ਉਹ ਲੱਗੇ ਹੋਏ ਨੇ ਬਾਈ ਹੋਣੀ ਵਾਇਰਿੰਗ ਕਰਨ। ਆਹ ਤਿੰਨ ਪੈਨਲ ਜਿਹੜੇ ਆਪਣੇ ਥੱਲੇ ਲੱਗੇ ਤੀ, ਇਹਨਾਂ ਚੋਂ ਪਹਿਲਾਂ ਤਾਰਾਂ ਉਹ ਉੱਪਰਲੇ ਪੈਨਲਾਂ ਨਾਲ ਕਨੈਕਟ ਹੋਣੀਆਂ ਨੇ। ਇੱਥੋਂ ਫਿਰ ਸਾਰਾ ਕਨੈਕਟ ਹੋ ਕੇ ਇੱਕ ਤਾਰ ਥੱਲੇ ਆਊ ਹੈ ਵੀਰੇ?
ਇੱਕ ਥੱਲੇ ਆਉਣੀ ਹੈ ਵੀਰੇ ਤਾਰ।
ਠੀਕ ਹੈ ਜੀ। ਇਨਵਰਟਰ ਆਪਾਂ ਅੰਦਰ ਲਾਉਣਾ ਹੈ ਨਾ ਜੀ?
ਹਾਂ, ਇਨਵਰਟਰ ਸਿਸਟਮ।
ਇਨਵਰਟਰ ਅੰਦਰ ਲੱਗਣਾ ਜੀ। ਆਹ ਪੈ ਰਹੀ ਹੈ ਇਹਨੂੰ ਤਾਰ DC wire ਵੀਰੇ?
ਹਾਂ, ਕੰਪਨੀ ਦਿਖਾ ਦੇ ਵੀਰੇ।
ਬਿਰਲਾ ਜੀ DC wire ਆ ਦੇਖ ਸਕਦੇ ਹੋ ਤੁਸੀਂ, ਕੰਪਨੀ ਬਿਰਲਾ। ਤੇ ਆ ਜਾਂਦੀਆਂ ਨੇ ਉਰੋਂ ਦੋ ਤਾਰਾਂ। ਇਹ ਹੁਣ ਇਹਦਾ ਵੀ ਕੋਈ ਸਿਸਟਮ ਹੋਊ ਪਲੱਸ ਮਾਈਨਸ ਵਾਲਾ, ਇਹ ਆਪਾਂ ਨੂੰ ਪਤਾ ਨਹੀਂ, ਬਾਈ ਉਹਨਾਂ ਨੂੰ ਪਤਾ। ਸਾਰੇ ਕਨੈਕਟ ਹੋ ਕੇ ਉੱਤੇ ਜਾ ਕੇ ਕਨੈਕਟ ਹੋਣਾ। ਇਹ ਪੂਰੀ ਵਾਇਰਿੰਗ ਪਾਈਪ ਰਾਹੀਂ ਹੋ ਰਹੀ ਹੈ ਜੀ। ਇਹ ਆ ਗਿਆ ਇਨਵਰਟਰ ਲੂਮੀਨਸ ਕੰਪਨੀ ਦਾ। ਇੱਧਰ ਲੱਗੇ ਹੋਏ ਨੇ ਬਾਈ ਹੋਣੀ ਤਾਰਾਂ ਪਾਉਣ।
ਇੱਧਰ ਨੂੰ ਮੂੰਹ ਕਰ ਲਾ ਮਾੜੀ, ਤੇਰੀ ਫੋਟੋ ਆ ਜੂ ਅਖਬਾਰ ਤੇ।
ਵਾਇਰਿੰਗ ਹੋ ਰਹੀ ਆ। ਇਹਨਾਂ ਨੂੰ ਕੀ ਕਹਿੰਦੇ ਨੇ ਜੀ, ਜਿਹੜੇ ਆ ਬਾਕਸ ਜੇ ਪਏ ਨੇ?
ਇਹ AC DC box.
AC DC।
AC DC box ਨੇ।
ਨੇੜੇ ਕਰਕੇ ਦਿਖਾ ਚੱਕ ਕੇ।
ਵੀਰੇ ਦੇਖ, ਤਾਰ ਆ ਗਈ।
AC DC box ਹੀ, ਇਹ ਵੀ ਉੱਥੇ ਅੰਦਰੇ ਨਾਲ ਲੱਗਣੇ ਨੇ।
AC ਕਹੋ, ਕਹੋ ਨਾਲ।
ਆਹ ਦੇਖ ਹੁਣ ਗੱਲ।
ਆਹ AC box ਆ ਜੀ।
ਉਹ ਲਾ ਕੇ ਤੇ ਉਹ ਆ ਗਈ ਤੇਰੀ ਨੈਗੇਟਿਵ।
ਆਹ DC box, ਇਹ ਵੀ ਅੰਦਰ ਨਾਲੇ ਲੱਗਣੇ ਨੇ। ਤੁਹਾਨੂੰ ਹੁਣ ਪੂਰਾ ਸੈਟਅਪ ਹੋਏ ਤੇ ਸਿਸਟਮ ਫੇਰ ਦਿਖਾਵਾਂਗੇ।
ਆ AC ਤਾਰ
ਤੇ ਆ AC ਤਾਰ, ਇਹ ਵੀ ਇੱਥੋਂ ਪੈਣੀ ਆ ਮੀਟਰ ਤੱਕ ਹੈ ਜੀ। ਤੇ ਬਾਕੀ ਸਾਰੀ DC ਤਾਰ ਆ ਪਈ ਆ। ਬਾਕੀ ਪੂਰਾ ਸਿਸਟਮ ਸੈਟਅਪ ਹੋਏ ਤੇ ਤੁਹਾਨੂੰ ਦਿਖਾਉਂਦੇ ਆ। ਇੱਧਰ ਇਨਵਰਟਰ ਵੀ ਲੂਮੀਨਸ ਕੰਪਨੀ ਦਾ ਆ ਗਿਆ। ਤੇ ਇੱਥੇ ਹੁਣ ਇਨਵਰਟਰ ਫਿੱਟ ਆ। ਦੋ ਅਰਥ ਆ ਬਾਈ ਹੋਣੀ ਪਹਿਲਾਂ ਪਾ ਗਏ ਤੀ, ਇਹ ਉਰੇ ਆਈਆਂ ਹੋਈਆਂ ਨੇ। ਇੱਥੇ ਲੱਗਣਾ ਸਾਰਾ ਸਿਸਟਮ, ਹੁਣ ਤੁਹਾਨੂੰ ਫਿੱਟ ਕਰਕੇ ਫੇਰ ਦਿਖਾਉਂਦੇ ਆ।
ਲੈ ਭਾਈ, ਇੱਧਰ ਕਰਤੀ ਬਾਈ ਉਹਨਾਂ ਨੇ ਫਿਟਿੰਗ, ਇਨਵਰਟਰ ਲੱਗ ਗਿਆ, Luminous AC box, DC box ਹੀ। ਤੇ ਆਹ ਵੀ ਯੰਤਰ ਜਿਹਾ ਲਾਤਾ ਬਾਈ ਉਹਨਾਂ ਨੇ ਵਾਈਫਾਈ ਵਾਲਾ। ਜਦ ਚੱਲੂ ਜਦ ਦਿਖਾਵਾਂਗੇ। ਡਾਟਾ ਲੌਗਿੰਗ ਸਟਿੱਕ ਫਿਟਿੰਗ ਹੋ ਰਹੀ ਆ। ਹੁਣ ਬਿਜਲੀ ਬੋਰਡ ਦਾ ਪ੍ਰੋਸੈਸ ਰਹਿ ਗਿਆ ਵੀਰੇ।
ਹਾਂ, ਬਸ ਉਹਨਾਂ ਦਾ ਰਹਿ ਗਿਆ ਤੁਹਾਡਾ, ਸਾਡੇ ਵੱਲੋਂ ਪੈ ਜਾਊਗਾ ਕੰਮ।
ਉਹ ਹੁਣ ਮੀਟਰ ਮੂਟਰ ਲਾ ਕੇ ਜਾਣਗੇ।
ਹੋਰ ਮੈਂ ਜੀ।
ਫੋਟੋ ਆਉਂਦੀ ਨਾਲ, ਮੈਂ ਤਾਂ ਆਇਆ।
ਅੱਛਾ, ਹੋਰ।
ਉਹ ਦੇਖ।
ਐ ਤੇ ਹੱਸ ਹੱਸ ਨਾ।
ਆਹ ਕਈ ਵਧੀਆ ਹੁੰਦੀ ਆ ਯਾਰ। ਇਹ ਤੇ ਸਪਰਿੰਗ ਪਾ ਕੇ ਜਾਣਾ ਜੀ।
ਇਹ ਆਈ ਵਾਈਫਾਈ ਵਾਲਾ ਸਿਸਟਮ।
ਠੀਕ ਹੈ, ਸਪਰਿੰਗ ਕਰਦੇ ਤੇ।
ਹੂੰ।
ਲੂਮੀਨਸ ਦਾ ਇਹ ਵੀ ਹੈ ਜੀ।
ਨਾ ਉਹ ਨਹੀਂ ਵੀ ਸਪਰਿੰਗ ਪਾਈ ਕਿੱਥੇ ਆ?
ਆਦੇ ਵੱਢ ਲਓ ਇੱਥੋਂ।
ਆਹ ਸਾਰੀ ਵਾਇਰਿੰਗ ਹੋ ਗਈ ਜੀ ਪੈਨਲਾਂ ਦੀ, ਉੱਪਰ ਲਿਆਣਾ ਕਨੈਕਟ ਹੋ ਕੇ। ਤੇ ਇੱਧਰ ਇੱਕ ਵਾਇਰ ਇੱਥੋਂ ਚਲੇ ਗਈ ਮੀਟਰ 'ਚ ਨੂੰ, ਏਸੀ ਵਾਇਰ ਜਿਹੜੀ ਬਾਈ ਉਹਨਾਂ ਨੇ ਪਾਈ ਆ ਹੁਣੇ, ਮੀਟਰ 'ਚ ਚਲੇ ਗਈ ਇਹ। ਤੇ ਉੱਥੋਂ ਹੁਣ ਰਹਿ ਗਿਆ ਬਿਜਲੀ ਬੋਰਡ ਦਾ ਪ੍ਰੋਸੈਸ ਸਾਰਾ। ਲਓ ਜੀ, ਪੂਰੀ ਸੈਟਿੰਗ ਬਾਈ ਹੋਣੀ ਕਰ ਗਏ, ਹੁਣ ਰਹਿ ਗਿਆ ਬਿਜਲੀ ਬੋਰਡ ਦਾ ਕੰਮ। ਤੇ ਆਹ ਦੇਖੋ, ਸਾਰਾ ਹੀ ਇਧਰੋਂ ਬਾਹਰੋਂ ਮੀਟਰ 'ਚ ਨੂੰ ਤਾਰ ਜਿਹੜੀ ਜਾਂਦੀ ਆ, ਏਸੀ ਬਾਕਸ, ਡੀਸੀ ਬਾਕਸ, ਇਧਰੋਂ ਪੈਨਲ 'ਚੋਂ ਤਾਰ ਆ ਕੇ ਲੱਗ ਗਈਆਂ ਨੇ ਇਹ 'ਚ। ਤੇ ਆਹ ਇਨਵਰਟਰ ਲੂਮੀਨਸ ਦਾ ਲਵਾਇਆ ਆਪਾਂ, ਤੇ ਇਹ 'ਚ ਬਾਈ ਉਹਨਾਂ ਨੇ ਕਰੰਟ ਦੇਖ ਲਿਆ ਤੇ ਆਉਂਦਾ। ਹੁਣ ਰਹਿ ਗਿਆ ਬਿਜਲੀ ਬੋਰਡ ਦਾ ਕੰਮ। ਬਿਜਲੀ ਬੋਰਡ ਦੇ ਕੰਮ ਤੋਂ ਬਾਅਦ, ਮੀਟਰ ਲੱਗਣ ਤੋਂ ਬਾਅਦ ਇਹ ਚਾਲੂ ਹੋ ਜਾਣਾ। ਬਾਹਰ ਵੀ ਤੁਹਾਨੂੰ ਦਿਖਾਉਂਦੇ ਆ ਤਾਰ। ਇਹ ਦੇਖੋ, ਉਧਰੋਂ ਕਰੰਟ ਆਉਣ ਲੱਗ ਗਿਆ ਆਪਣਾ, ਚੱਲ ਪਿਆ 3/1/2025 1:38 ਤੇ ਇਹ ਪਲੇਟਾਂ ਚੱਲ ਪਈਆ। ਮੀਟਰ ਲੱਗੇ ਤੇ ਇਹਨੂੰ ਪੂਰਾ ਇਧਰੋਂ ਔਨ ਕਰਕੇ ਫੇਰ ਇਹ ਆਪਣਾ ਡਨ ਹੋ ਜਾਣਾ ਕੰਮ। ਤੇ ਹੁਣ ਦੇਖਦੇ ਆ ਬਿਜਲੀ ਬੋਰਡ ਦਾ ਕੰਮ।